ਦੇ ਵਿੱਚ।
ਬਹੁਤ ਧੰਨਵਾਦ ਭੁਪਿੰਦਰ ਜੀ।
ਕੀ ਅਪਡੇਟ ਹੈ ਜੀ ਪੰਜਾਬ ਦੇ ਨਾਲ ਸੰਬੰਧਿਤ?
ਭੁਪਿੰਦਰ, ਸਭ ਤੋਂ ਪਹਿਲਾਂ ਤਾਂ ਜ਼ਿਕਰ ਰਾਜਵੀਰ ਜਵੰਦਾ ਦਾ ਕਰਨਾ ਬਣਦਾ ਹੈ, ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦਾ ਇੱਕ ਚਰਚਿਤ ਗਾਇਕ, ਮਸ਼ਹੂਰ ਗਾਇਕ ਤੇ ਇਸ ਵੇਲੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਫੋਰਟਿਸ ਹਸਪੀਟਲ ਦੇ ਵਿੱਚ। ਤੇ ਜਿਹੜੀ ਸਮੱਸਿਆ ਪੰਜਾਬ ਭਰ ਦੇ ਵਿੱਚ ਹੈ, ਦੇਸ਼ ਭਰ ਦੇ ਵਿੱਚ ਹੈ, ਉਹੀ ਸਮੱਸਿਆ ਦੇ ਕਾਰਨ ਉਹਨੂੰ ਅੱਜ ਇਸ ਹਾਲਤ ਦੇ ਵਿੱਚ ਜਾਣਾ ਪਿਆ। ਦਰਅਸਲ ਰਾਜਵੀਰ ਜਵੰਦਾ ਬਹੁਤ ਚੰਗੇ ਗੀਤ ਗਾਉਂਦਾ ਏ, ਬਹੁਤ ਸਾਰੇ ਸਟੇਜ ਸ਼ੋਅ ਉਹ ਤੇ ਬਹੁਤ ਸੋਹਣੀ ਉਹਦੀ ਦਸਤਾਰ ਸਜਾਉਂਦਾ, ਪੱਗ ਬੰਨ੍ਹਦਾ, ਬਹੁਤ ਉੱਚਾ ਲੰਬਾ ਗੱਭਰੂ, ਪੰਜਾਬ ਪੁਲਿਸ ਦੇ ਵਿੱਚ ਵੀ ਰਿਹਾ। ਜਗਰਾਉਂ ਦੇ ਕੋਲ ਪੋਨਾ ਪਿੰਡ ਹੈ ਤੇ ਇਨ੍ਹੀਂ ਦਿਨੀਂ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਤੇ ਉਹ ਜਦੋਂ ਬਾਈਕ ਰਾਈਡਿੰਗ ਦਾ ਸ਼ੌਕੀਨ ਹੈ, ਬਾਈਕ ਰਾਈਡਰ ਹੈ, ਤੇ ਉਹਨੇ ਪੂਰੇ ਸੇਫਟੀ ਜਿਹੜੇ ਗੇਅਰ ਨੇ ਉਹ ਲਏ ਹੋਏ ਸੀਗੇ। ਉਹ ਜਾ ਰਿਹਾ ਸੀਗਾ ਆਪਣੇ ਜਿਹੜਾ ਉਹਨਾਂ ਦਾ ਕਲੱਬ ਹੈ, ਜਿਹੜਾ ਉਹਨਾਂ ਦਾ ਦੋਸਤ ਬਣੇ ਹੋਏ ਨੇ, ਬਾਈਕ ਰਾਈਡਿੰਗ ਕਰਨ। ਤੇ ਜਦੋਂ ਉਹ ਜਾ ਰਿਹਾ ਸੀ ਤਾਂ ਬੱਦੀ ਦੇ ਨੇੜੇ ਦੋ ਅਵਾਰਾ ਸਾਨ੍ਹ, ਜਿਹੜੀ ਬਹੁਤ ਵੱਡੀ ਸਮੱਸਿਆ ਹੈ ਦੇਸ਼ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਉਹ ਆਪਸ ਦੇ ਵਿੱਚ ਉਹ ਲੜ ਰਹੇ ਸੀਗੇ ਦੋ ਸਾਨ੍ਹ। ਤੇ ਜਦੋਂ ਉਹ ਉੱਥੇ ਨੂੰ ਗੁਜ਼ਰ ਰਿਹਾ ਸੀਗਾ ਤਾਂ ਅਚਾਨਕ ਜਿਹੜੀ ਇੱਕ ਬਲੈਰੋ ਗੱਡੀ ਹੈ ਉਹ ਜਾ ਰਹੀ ਸੀਗੀ ਅਤੇ ਉਹ ਬਚਾਉਣ ਦੇ ਚੱਕਰ ਦੇ ਵਿੱਚ ਸਾਨ੍ਹਾਂ ਨੂੰ ਗੱਡੀ ਤੇ ਜਿਹੜਾ ਏ ਰਾਜਵੀਰ ਜਵੰਦਾ ਦੇ ਬਾਈਕ ਦੀ ਟੱਕਰ ਹੋ ਗਈ ਤੇ ਉਹਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ। ਹਾਲਾਂਕਿ ਉਸਦੇ ਸਰੀਰ ਤੇ ਕਿਤੇ ਵੀ ਕੋਈ ਇੰਜਰੀ ਨਹੀਂ ਹੈਗੀ, ਪਰ ਕਿਉਂਕਿ ਜਾਂ ਤਾਂ ਧੌਣ ਦਾ ਮਣਕਾ ਜਿਹੜਾ ਟੁੱਟਿਆ, ਸਪਾਈਨਲ ਕੋਰਡ ਜਿਹੜੀ ਹੈ ਦੋ ਜਗ੍ਹਾ ਤੋਂ ਟੁੱਟ ਗਈ ਤੇ ਬ੍ਰੇਨ ਦੇ ਵਿੱਚ, ਜਿਸ ਤੋਂ ਬਾਅਦ ਜਦੋਂ ਬਲੀਡਿੰਗ ਹੋ ਗਈ, ਕਲੌਟ ਬਣ ਗਏ ਤੇ ਫਿਰ ਉਹ ਇਸ ਵੇਲੇ ਉਹਦਾ ਦੱਸਿਆ ਜਾ ਰਿਹਾ ਡਾਕਟਰਾਂ ਦੇ ਵੱਲੋਂ ਕਿ ਬ੍ਰੇਨ ਡੈਡ ਹੈ ਤੇ ਕ੍ਰਿਟੀਕਲ ਹਾਲਤ ਦੇ ਵਿੱਚ ਹੈ, ਵੈਂਟੀਲੇਟਰ ਤੇ ਹੈ। ਹਾਲਾਂਕਿ ਅਰਦਾਸਾਂ ਦਾ, ਦੁਆਵਾਂ ਦਾ ਦੌਰ ਜਾਰੀ ਹੈ। ਪੰਜਾਬੀ ਇੰਡਸਟਰੀ ਦੇ ਨਾਲ ਸੰਬੰਧਿਤ ਤਕਰੀਬਨ ਸਾਰੇ ਹੀ ਕਲਾਕਾਰ ਜਿਹੜੇ ਨੇ ਉਹ ਹਾਲ ਚਾਲ ਪੁੱਛ ਕੇ ਆਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸੋਹਾਣਾ, ਉਹਨਾਂ ਦੇ ਆਪਣੇ ਪਿੰਡ ਫਤਿਹਗੜ੍ਹ ਸਾਹਿਬ, ਬਹੁਤ ਸਾਰੇ ਥਾਵਾਂ ਤੇ ਉਸ ਦੇ ਲਈ ਦੁਆਵਾਂ, ਉਸ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨੇ। ਤੇ ਇਸ ਵੇਲੇ ਬਹੁਤ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਹੈ ਉਸ ਦਾ ਪਰਿਵਾਰ ਵੀ, ਉਸ ਨੂੰ ਚਾਹੁਣ ਵਾਲੇ ਵੀ, ਤੇ ਜਿਸਨੇ ਵੀ ਇਹ ਖਬਰ ਸੁਣੀ ਉਹ ਝੰਜੋੜਿਆ ਗਿਆ, ਕਿਉਂਕਿ ਇੱਕ ਤੁਸੀਂ ਦੇਖੋ ਕਿ ਉੱਚਾ ਲੰਮਾ ਐਨ ਗੱਭਰੂ, ਬਹੁਤ ਸੋਹਣੀਆਂ ਮਤਲਬ ਗੀਤ ਗਾਉਣੇ, ਬਹੁਤ ਚੰਗਾ, ਕਦੇ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ ਤੁਸੀਂ ਪਿਛਲੇ ਸਮੇਂ ਦੇ ਵਿੱਚ। ਹਾਲਾਂਕਿ ਉਹਨੇ ਆਪਣਾ ਇੱਕ ਮੁਕਾਮ ਹਾਸਲ ਕੀਤਾ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੇ ਪੜ੍ਹਦੇ, ਕੰਵਰ ਗਰੇਵਾਲ ਵੀ ਉਦੋਂ ਉੱਥੇ ਸੀ, ਰਾਜਵੀਰ ਜਵੰਦਾ, ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਜੌਬ, ਫਿਰ ਉੱਥੇ ਸਟਰਗਲ ਕਰਦੇ ਕਰਦੇ ਉਹਨੇ ਆਪਣਾ ਇੱਕ ਮੁਕਾਮ ਬਣਾਇਆ, ਕਿਸੇ ਦੇ ਨਾਲ ਬਿਨਾਂ ਲੜੇ ਝਗੜੇ, ਬਿਨਾਂ ਕੰਟਰੋਵਰਸੀ, ਬਿਨਾਂ ਕੋਈ ਮਾੜਾ ਗੀਤ ਗਾਏ, ਫਿਲਮਾਂ ਦੇ ਵਿੱਚ ਵੀ ਕੁਝ ਅਦਾਕਾਰੀ ਕੀਤੀ। ਇਸ ਵੇਲੇ ਉਹ ICU ਦੇ ਵਿੱਚ ਹੈਗਾ ਏ ਤੇ ਇਸ ਵੇਲੇ ਵੈਂਟੀਲੇਟਰ ਲੱਗਿਆ ਹੋਇਆ ਹੈ ਤੇ ਰੱਬ ਕਰੇ ਉਹ ਸਿਹਤਯਾਬ ਹੋਵੇ। ਅਰਦਾਸ ਅਸੀਂ ਤਾਂ ਇਹੀ ਕਰਦੇ ਹਾਂ, ਸਾਰੇ ਚਾਹੁਣ ਵਾਲੇ ਉਸ ਦੇ ਸਰੋਤੇ ਵੀ ਮੈਨੂੰ ਲੱਗਦਾ ਇਹੀ ਸੋਚਦੇ ਹੋਣਗੇ ਕਿ ਠੀਕ ਠਾਕ ਹੋਵੇ, ਕਿਉਂਕਿ ਪਹਿਲਾਂ ਉਸਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਹੁਣ ਆਪਣੀ ਮਾਂ ਦੇ ਨਾਲ, ਆਪਣੇ ਦੋ ਬੱਚਿਆਂ ਦੇ ਨਾਲ, ਆਪਣੀ ਪਤਨੀ ਦੇ ਨਾਲ ਇੱਕ ਚੰਗੀ ਜ਼ਿੰਦਗੀ ਜੀ ਰਿਹਾ ਸੀ। ਪਰ ਸਿਸਟਮ, ਕਿਉਂਕਿ ਦੇਖੋ ਜਿਹੜਾ ਅਵਾਰਾ ਪਸ਼ੂਆਂ ਦੀ ਸਮੱਸਿਆ ਹੈ, ਇਹ ਚਲੋ ਇਹ ਤਾਂ ਰਾਜਵੀਰ ਜਵੰਦਾ ਇੱਕ ਮਤਲਬ ਪ੍ਰੋਮੀਨੈਂਟ ਪਰਸਨੈਲਿਟੀ ਸੀਗਾ, ਇਸ ਕਰਕੇ ਹਾਈਲਾਈਟ ਹੋ ਗਿਆ, ਨਹੀਂ ਤਾਂ ਬਹੁਤ ਸਾਰੇ ਲੋਕਾਂ ਦੀਆਂ ਅਜਾਈਂ ਜਾਨਾਂ ਰੋਜ਼ ਜਾ ਰਹੀਆਂ ਨੇ, ਚਾਹੇ ਉਹ ਅਵਾਰਾ ਪਸ਼ੂਆਂ ਕਰਕੇ ਹੋਣ, ਅਵਾਰਾ ਕੁੱਤਿਆਂ ਕਰਕੇ ਹੋਣ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੰਦਾ ਗੱਡੀ ਘੁਮਾ ਦਿੰਦਾ ਹੈ। ਤੇ ਇਹ ਜਿਹੜੀ ਇਹਦੇ ਨਾਲ ਇੱਕ ਇਹ ਵੀ ਹੈ ਕਿ ਵੱਡੇ ਪੱਧਰ ਤੇ ਕੌ ਸੈਸ ਜਿਹੜਾ ਹੈ ਵਸੂਲਿਆ ਜਾਂਦਾ ਹੈ। ਭੁਪਿੰਦਰ ਜੀ, ਦੇਸ਼ ਦੇ ਵਿੱਚ ਸਰਕਾਰ ਬਦਲੀ 2014 ਤੋਂ, ਉਹ ਤੋਂ ਪਹਿਲਾਂ ਇਹ ਸਮੱਸਿਆ ਇੰਨੀ ਗੰਭੀਰ ਨਹੀਂ ਸੀਗੀ, ਕਿਉਂਕਿ ਉਸ ਤੋਂ ਪਹਿਲਾਂ ਕੀ ਸੀਗਾ ਕਿ ਸਲਾਟਰ ਹਾਊਸ ਸੀਗੇ ਯੂਪੀ ਦੇ ਵਿੱਚ ਵੀ, ਹੋਰ ਵੀ ਤੁਸੀਂ ਆਮ ਸੁਣਦੇ ਹੋਣੇ, ਜਿਹੜੇ ਸਰੋਤੇ ਇਸ ਵੇਲੇ ਸੁਣ ਰਹੇ ਹੋਣੇ, ਪਿੰਡਾਂ ਦੇ ਵਿੱਚੋਂ ਕਹਿ ਦਿੰਦੇ ਸੀਗੇ ਕਿ ਕੱਟਾ ਵੱਛਾ ਵੇਚ ਵਾਲੇ ਜਿਹੜੇ ਬਹੁਤ ਸਾਰੇ ਲੋਕ ਆਉਂਦੇ ਸੀ, ਉਹ ਸਲਾਟਰ ਹਾਊਸ ਦੇ ਵਿੱਚ ਲੈ ਜਾਂਦੇ ਸੀਗੇ। ਕਿਉਂਕਿ ਇਸੇ ਤਰ੍ਹਾਂ ਹੁਣ ਜਿਹੜੇ ਅਵਾਰਾ ਪਸ਼ੂ ਨੇ ਬਹੁਤ ਸਾਰੇ, ਚਲੋ ਇਹਦੇ ਵਿੱਚ ਗਲਤੀ ਡੇਅਰੀ ਫਾਰਮਿੰਗ ਵਾਲਿਆਂ ਦੀ ਵੱਡੀ ਪੱਧਰ ਤੇ ਹੈ ਕਿ ਉਹ ਜਦੋਂ ਤੱਕ ਤਾਂ ਦੁੱਧ ਦਿੰਦੀਆਂ ਨੇ ਜਿਹੜੀਆਂ ਗਾਵਾਂ ਨੇ ਜਾਂ ਜਿਹੜੇ ਪਸ਼ੂ ਨੇ, ਉਹਨਾਂ ਤੋਂ ਕੰਮ ਲੈਂਦੇ ਨੇ, ਬਾਅਦ ਵਿੱਚ ਛੱਡ ਦਿੰਦੇ ਨੇ, ਫਿਰ ਉਹ ਸਲਾਟਰ ਹਾਊਸ ਭੇਜ ਨਹੀਂ ਸਕਦੇ, ਕਿਉਂਕਿ ਅੱਜ ਕੱਲ੍ਹ ਗਊ ਰਕਸ਼ਾ ਦਲ ਬਣੇ ਹੋਏ ਨੇ ਤੇ ਉਹਨੂੰ ਫਿਰ ਜਿਹੜਾ ਕਿਉਂਕਿ ਗਊ ਨੂੰ ਮਾਂ ਦਾ ਦਰਜਾ, ਗਊ ਨੂੰ ਪੂਜਿਆ ਵੀ ਜਾਂਦਾ, ਉਹ ਵੀ ਠੀਕ ਹੈ, ਆਪਣੇ ਧਾਰਮਿਕ ਤੌਰ ਤੇ ਆਸਥਾ ਬਹੁਤ ਸਾਰੇ ਲੋਕਾਂ ਦੀ ਹੋ ਸਕਦੀ ਹੈ, ਪਰ ਉਹਦਾ ਸਾਂਭ ਸੰਭਾਲ ਨਹੀਂ ਹੋਈ ਹੈਗੀ। ਗਊਸ਼ਾਲਾਵਾਂ ਵੀ ਬਣੀਆਂ ਹੋਈਆਂ ਨੇ, ਜੇ ਗਊਸ਼ਾਲਾਵਾਂ ਵੀ ਮਤਲਬ ਓਵਰ ਕਹਿ ਸਕਦੇ ਹਾਂ ਕਿ ਜਿੰਨੀ ਉਹਨਾਂ ਦੀ ਸਮਰੱਥਾ ਉਹਦੇ ਨਾਲੋਂ ਵੱਧ ਉੱਥੇ ਪਹਿਲਾਂ ਹੀ ਗਊਆਂ ਹੁੰਦੀਆਂ ਨੇ। ਜੇ ਕਿਸੇ ਨੇ ਉੱਥੇ ਜਾ ਕੇ ਅਵਾਰਾ ਮਤਲਬ ਫੜ ਕੇ ਉੱਥੇ ਛੱਡ ਕੇ ਵੀ ਆਉਣੀ ਹੈ ਤਾਂ ਉਹ ਵੀ ਛੱਡ ਨਹੀਂ ਸਕਦੇ, ਪੈਸੇ ਉਹਨਾਂ ਨੂੰ ਮੰਗਦੇ ਨੇ। ਤੇ ਸ਼ਹਿਰਾਂ ਦੇ ਵਿੱਚ ਵਿਚਾਰੀਆਂ ਪੋਲੀਥੀਨ ਚੱਬਦੀਆਂ, ਡੰਪਿੰਗ ਗਰਾਊਂਡ ਦੇ ਨੇੜੇ ਤੇੜੇ ਘੁੰਮਦੀਆਂ। ਇਹ ਜਿਹੜੀ ਬਹੁਤ ਵੱਡੀ ਸਮੱਸਿਆ ਜਿਹੜੀ ਹੈ, ਦੇਖੋ ਇਹ ਰਾਜਵੀਰ ਜਵੰਦਾ ਨੇ ਤਾਂ ਇਸ ਗੱਲ ਨੂੰ ਲੈ ਕੇ ਧਿਆਨ ਖਿੱਚਿਆ ਹੈ ਉਹਦੇ ਜ਼ਰੀਏ ਕਿ ਜੀ ਇਹ ਸਾਹਨਾਂ ਕਰਕੇ ਐਕਸੀਡੈਂਟ ਹੋਇਆ, ਪਰ ਜਿਹੜੇ ਹਰ ਰੋਜ਼ ਅਜਾਈਂ ਲੋਕਾਂ ਦੀਆਂ, ਜਿਹੜੇ ਵਿਚਾਰੇ ਆਮ ਲੋਕ ਨੇ, ਜਿਨ੍ਹਾਂ ਦਾ ਇੱਕ ਕਮਾਊ ਪੁੱਤ ਚਲੇ ਜਾਂਦਾ, ਜਿਨ੍ਹਾਂ ਦੀ ਜ਼ਿੰਦਗੀ ਜਿਹੜੀ ਆ ਉਹ ਚਲੇ ਜਾਂਦੀ ਹੈ। ਤੁਸੀਂ ਦੇਖੋਗੇ ਠੀਕ ਹੈ ਆਪਣੀ ਜਗ੍ਹਾ ਕਿ ਬਹੁਤ ਸਾਰੇ ਲੋਕਾਂ ਦੀ ਆਸਥਾ ਹੋ ਸਕਦੀ ਹੈ, ਪਰ ਦੂਜੇ ਪਾਸੇ ਜੇਕਰ ਇਨਸਾਨੀ ਜ਼ਿੰਦਗੀ ਤੇ ਕੋਈ ਭਾਰੂ ਪੈ ਰਿਹਾ, ਸੁਪਰੀਮ ਕੋਰਟ ਨੇ ਵੀ ਇਹੀ ਕਿਹਾ ਸੀ ਜਿਹੜਾ ਅਵਾਰਾ ਕੁੱਤਿਆਂ ਦੇ ਮਾਮਲੇ ਵਿੱਚ, ਸਟ੍ਰੇ ਡੌਗਸ ਵਾਲੇ ਮਾਮਲੇ ਦੇ ਵਿੱਚ, ਕਿ ਜਦੋਂ ਬੱਚਿਆਂ ਨੂੰ ਜਿਹੜੇ ਅਵਾਰਾ ਕੁੱਤੇ ਵੱਢਣ ਲੱਗ ਜਾਣ ਤੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਲੱਗ ਜਾਣ, ਕੀਮਤੀ ਜਾਨਾਂ ਲੱਗ ਜਾਣ, ਫਿਰ ਤੁਸੀਂ ਉਹਨੂੰ ਕਿਵੇਂ ਦੇਖੋਗੇ? ਤੁਸੀਂ ਉਹਨੂੰ ਜਿਹੜੇ ਬਹੁਤ ਸਾਰੇ ਫਿਰ ਡੌਗ ਲਵਰਸ ਸਾਹਮਣੇ ਆ ਗਏ, ਫਿਰ ਉਹ ਸਟਰਲਾਈਜੇਸ਼ਨ ਨਹੀਂ ਹੁੰਦੀ ਹੈਗੀ ਜਿਹੜੀ ਹੋਣੀ ਚਾਹੀਦੀ। ਮਤਲਬ ਜਿਹੜੀਆਂ ਗੰਭੀਰ ਸਮੱਸਿਆਵਾਂ ਨੇ ਜਿਹੜੇ ਮੈਂ ਜ਼ਿਕਰ ਕਰ ਰਿਹਾ ਸੀ ਕਿ ਕੌ ਸੈਸ ਜਿਹੜਾ ਇੰਨੇ ਵੱਡੇ ਪੱਧਰ ਤੇ ਹਰ ਚੀਜ਼ ਦੇ ਉੱਤੇ ਵਸੂਲਿਆ ਜਾਂਦਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਕਿੱਥੇ ਉਹ ਲੱਗ ਰਿਹਾ। ਜੇ ਤੁਸੀਂ ਕੌ ਸੈਸ ਵਸੂਲ ਰਹੇ ਹੋ ਤਾਂ ਕੌ ਸੈਸ ਦਾ ਮਤਲਬ ਕੀ ਹੈ ਕਿ ਤੁਸੀਂ ਪੈਸੇ ਲੈ ਰਹੇ ਹੋ ਲੋਕਾਂ ਤੋਂ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ, ਕਿਤੇ ਨਹੀਂ ਦਿਖ ਰਹੀ ਹੈਗੀ। ਸੋ ਇਹ ਇੱਕ ਤਾਂ ਇਹ ਬਹੁਤ ਜ਼ਰੂਰੀ ਖਬਰ ਸੀਗੀ ਆਪਣੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਸਾਂਝੀ ਕਰਨੀ। ਦੂਜਾ, ਪੰਜਾਬ ਵਿਧਾਨ ਸਭਾ ਦਾ ਅੱਜ ਸੈਸ਼ਨ ਸੀਗਾ ਤੇ ਸੈਸ਼ਨ ਸਮਾਪਤ ਹੋ ਚੁੱਕਿਆ ਹੈ ਤੇ ਇੱਕ ਸ਼ੁੱਕਰਵਾਰ ਦਾ ਦਿਨ ਸੀਗਾ ਤੇ ਅੱਜ 2 ਦਿਨ ਦਾ ਇਹ ਸੈਸ਼ਨ ਸੀਗਾ ਤੇ ਬਹੁਤ ਵੱਡੇ ਪੱਧਰ ਤੇ ਇਲਜ਼ਾਮਬਾਜ਼ੀਆਂ ਹੋਈਆਂ, ਵਾਰ ਪਲਟਵਾਰ ਹੋਏ। ਹਾਲਾਂਕਿ ਇਹ ਸੈਸ਼ਨ ਇਸ ਦੇ ਲਈ ਬੁਲਾਇਆ ਗਿਆ ਸੀਗਾ ਕਿ ਵਿਧਾਨ ਸਭਾ ਦੀ ਕਾਰਵਾਈ ਜਿਹੜੀ ਹੈ ਉਸ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕੀ ਫੈਸਲੇ ਹੁੰਦੇ ਨੇ, ਪਰ ਜ਼ਿਆਦਾਤਰ ਤਾਂ ਇਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਇੱਕ ਨਿੰਦਾ ਮਤਾ ਉਹ ਪਾਸ ਕੀਤਾ ਗਿਆ ਕੇਂਦਰ ਸਰਕਾਰ ਨੇ ਕਿ ਜੀ ਕੇਂਦਰ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਹਾਲਾਂਕਿ ਜਿਹੜੀ ਆਪੋਜੀਸ਼ਨ ਆ ਉਹ 12,000 ਕਰੋੜ ਪੁੱਛਦੀ ਹੈ ਕਿ ਕਿੱਥੇ ਹੈ SDRF ਦਾ ਪੈਸਾ। ਇਹ ਹਾਲੇ ਵੀ ਮਤਲਬ ਉਵੇਂ ਹੀ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ BJP ਵਾਰ-ਵਾਰ ਕਹਿੰਦੀ ਹੈ ਕਿ ਤੁਹਾਡੇ ਕੋਲ 12,000 ਕਰੋੜ ਪਿਆ ਸੈਂਟਰ ਦਾ ਤੇ SDRF fund 'ਚ, ਪੰਜਾਬ ਸਰਕਾਰ ਕਹਿੰਦੀ ਹੈ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਦਰਅਸਲ ਭੁਪਿੰਦਰ, ਇਹ ਜਿਹੜੀਆਂ ਸਕੀਮਾਂ ਹੁੰਦੀਆਂ ਨੇ ਕੇਂਦਰ ਦੀਆਂ, ਇਹਦੇ ਵਿੱਚ ਜ਼ਿਆਦਾਤਰ 75-25 ਦੀ ਰੇਸ਼ੋ ਹੁੰਦੀ ਹੈ ਕਿ ਜੇਕਰ ਤੁਸੀਂ ਕੋਈ ਵੀ ਫੰਡ ਉਸ ਦੇ ਵਿੱਚੋਂ ਯੂਜ਼ ਕਰਨਾ ਹੈ, ਮੰਨ ਲਓ ਤੁਸੀਂ 100 ਕਰੋੜ ਕਰਨਾ ਹੈ, ਤੁਸੀਂ 75 ਕਰੋੜ ਤੁਹਾਨੂੰ ਸੈਂਟਰ ਦਊਗਾ, 25 ਕਰੋੜ ਤੁਹਾਨੂੰ ਆਪਣਾ ਪਾਉਣਾ ਪੈਣਾ ਹੈ ਫਿਰ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ।
ਜੀ,
ਇਹ ਸਾਰੀਆਂ ਸਕੀਮਾਂ ਇਸੇ ਤਰੀਕੇ ਨਾਲ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਸਕੀਮਾਂ ਲੈਪਸ ਹੋ ਜਾਂਦੀਆਂ ਨੇ ਕਿਉਂਕਿ ਸਟੇਟ ਜਿਹੜੀ ਉਹ ਆਪਣੇ ਹਿੱਸੇ ਦਾ ਪੈਸਾ ਹੀ ਨਹੀਂ ਪਾਉਂਦੀ। ਉਹਨਾਂ ਕੋਲੇ 25% ਵੀ ਨਹੀਂ ਹੁੰਦਾ, ਜਿਹੜਾ 75% ਵਰਤੋਂ ਕਰਨ ਦੇ ਲਈ ਉਹਨਾਂ ਕੋਲੇ 25% ਵੀ ਨਹੀਂ ਹੁੰਦਾ ਤੇ SDRF ਦੀ ਵੀ ਇਹੀ ਖੇਲ ਹੈ। ਇਸ ਦੇ ਨਾਲ ਹੀ ਅੱਜ ਜਿਹੜੀ CM ਮਾਨ ਦੇ ਵੱਲੋਂ ਸੰਬੋਧਨ ਕੀਤਾ ਗਿਆ, ਦੂਜੇ ਪਾਸੇ ਜਿਹੜੀ BJP ਹੈ ਉਹਨਾਂ ਦੇ ਵੱਲੋਂ ਆਪਣਾ ਮੌਕ ਸੈਸ਼ਨ ਚਲਾਇਆ ਗਿਆ ਕਿ ਜੀ ਅਸੀਂ ਤਾਂ ਆਪਣਾ ਵੱਖਰੇ ਤੌਰ ਤੇ ਸੈਸ਼ਨ ਚਲਾਵਾਂਗੇ। ਉੱਥੇ ਜਿਹੜੇ ਜਿੰਨੇ ਵੀ ਸਾਬਕਾ ਵਿਧਾਇਕ, ਮੰਤਰੀ ਪਿਛਲੇ ਸਮੇਂ ਦੇ ਵਿੱਚ BJP join ਕੀਤੀ, ਮਨਪ੍ਰੀਤ ਬਾਦਲ ਤੋਂ ਲੈ ਕੇ ਰਾਣਾ ਗੁਰਮੀਤ ਸੋਢੀ, ਹੋਰ ਬਹੁਤ ਸਾਰੇ ਉੱਥੇ ਮੌਜੂਦ ਰਹੇ, ਅਟਵਾਲ ਹੋਣੀ, ਹੋਰ ਬਹੁਤ ਸਾਰੇ ਜਿਹੜੇ ਦੀਦਾਰ ਸਿੰਘ ਭੱਟੀ ਸਾਬਕਾ MLA, ਮਤਲਬ ਬਹੁਤ ਸਾਰੇ ਲੀਡਰ ਸੀ ਜਿਹੜੇ BJP ਦੇ ਵਿੱਚ ਉਸ ਵੇਲੇ ਮੌਜੂਦ ਸੀਗੇ ਉਹਨਾਂ ਦੇ ਮੌਕ ਸੈਸ਼ਨ ਦੇ ਵਿੱਚ।
ਜੀ
ਇੱਧਰ ਜਿਹੜੀ ਗੱਲ ਹੈਗੀ ਹੈ, ਦੋ ਚੀਜ਼ਾਂ ਸਾਹਮਣੇ ਆਈਆਂ ਨੇ ਅੱਜ। ਇੱਕ ਤਾਂ CM ਮਾਨ ਦੇ ਵੱਲੋਂ ਜਿਹੜਾ ਪਹਿਲਾਂ ਅੰਕੜਾ ਦਿੱਤਾ ਗਿਆ ਸੀ ਜਾਂ ਪਹਿਲਾਂ ਜਿਹੜੀ ਜਾਰੀ ਕੀਤੀ ਗਈ ਸੀ ਕਿ ਅਸੀਂ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਣਾ ਹੈ ਜਿਹਦੀ ਪੂਰੀ ਜ਼ਮੀਨ ਫਸਲ ਖਰਾਬ ਹੋ ਗਈ ਹੈ 1 ਏਕੜ ਦੀ, ਤੇ 10,000 ਦੇਣਾ ਹੈ ਜਿਹਦੀ 33 ਤੋਂ 75 ਤੱਕ ਹੋ ਗਈ ਹੈ, ਜਿਹਦੀ 75 ਤੋਂ 100 ਹੋ ਗਈ ਹੈ ਉਹਨੂੰ ਪੂਰਾ ਦੇ ਦੇਣਾ।
ਜੀ,
ਇਸ ਦੇ ਨਾਲ ਹੀ ਜੇ ਕਿਸੇ ਦੀ ਪਸ਼ੂ ਦੀ ਮੌਤ ਹੋਈ ਉਹਨੂੰ 37,500 ਹੈ, ਜੇ ਕਿਸੇ ਦਾ ਘਰ ਡਿੱਗਿਆ ਹੈ
ਜੀ,
ਜੇ ਕਿਸੇ ਦਾ ਘਰ ਡਿੱਗਿਆ ਉਹਨੂੰ 40,000 ਹੈ। ਇਸ ਤੋਂ ਬਿਨਾਂ ਇਹ ਵੀ ਕਿਹਾ ਗਿਆ ਕਿ ਅਸੀਂ 7200 ਰੁਪਇਆ ਪ੍ਰਤੀ ਏਕੜ ਦੇਵਾਂਗੇ ਜਿਹਨੇ ਕਿਸੇ ਨੇ ਰੇਤਾ ਕੱਢਣਾ, ਕਿਉਂਕਿ ਰੇਤ ਆ ਗਈ ਹੈ ਕਈ ਕਈ ਫੁੱਟ, 2-2 4-4 5-5 ਫੁੱਟ, ਅਸੀਂ 7200 ਰੁਪਏ ਪ੍ਰਤੀ ਏਕੜ ਦੇਵਾਂਗੇ। ਤੇ ਜਿਹਨੂੰ ਕਿਸੇ ਨੇ ਡੀਜ਼ਲ ਦੀ ਵਰਤੋਂ ਕਰਨੀ ਹੈ, ਕਿਸੇ ਨੇ ਕੋਈ ਟਰੈਕਟਰ ਉਹਦੇ ਨਾਲ ਕਿਰਾਏ ਤੇ ਲੈ ਕੇ ਆਉਣਾ ਜਾਂ ਜਿਵੇਂ ਵੀ ਇੰਜਣ ਲਾ ਕੇ ਕੱਢਣਾ ਹੈ, ਜਿਵੇਂ ਵੀ ਕਿਸੇ ਨੂੰ ਲੱਗਦਾ ਹੈ, ਤਾਂ ਉਹਦੇ ਲਈ ਅਸੀਂ 7200 ਰੁਪਏ ਪ੍ਰਤੀ ਏਕੜ ਦੇਵਾਂਗੇ।
ਜੀ,
ਇਸ ਤੋਂ ਬਿਨਾਂ ਇਹ ਵੀ ਕਿਹਾ ਗਿਆ ਕਿ ਅਸਲ ਦੇ ਵਿੱਚ ਹੋਇਆ ਕੀ ਕਿ ਦਰਿਆਵਾਂ ਨੇ ਆਪਣੇ ਰਾਹ ਵੀ ਬਦਲੇ ਨੇ, ਤਾਂ ਦਰਿਆਵਾਂ ਨੇ ਰਾਹ ਬਦਲ ਲਏ ਤੇ ਬਹੁਤ ਸਾਰੀ ਜ਼ਮੀਨ ਜਿਹੜੀ ਲੋਕ ਪਹਿਲਾਂ ਵਾਹੀ ਕਰਦੇ ਸੀ ਉਹ ਦਰਿਆ ਦੇ ਵਿੱਚ ਆ ਗਈ।
ਜੀ।
ਹੁਣ ਉਹਦੇ ਲਈ CM ਮਾਨ ਨੇ ਕਿਹਾ ਕਿ ਅਸੀਂ 1850 ਜਿਹੜਾ 18,800 ਰੁਪਇਆ ਪ੍ਰਤੀ ਏਕੜ ਉਹ ਵੀ ਦੇਵਾਂਗੇ। ਹਾਲਾਂਕਿ ਦੇਖੋ ਦੀਵਾਲੀ ਆ ਰਹੀ ਹੈ, 21 ਅਕਤੂਬਰ ਨੂੰ ਦੀਵਾਲੀ ਹੈ। ਸਰਕਾਰ ਦੀ ਕੋਸ਼ਿਸ਼ ਇਹ ਹੈ, ਸਰਕਾਰ ਕਹਿ ਰਹੀ ਹੈ ਕਿ ਅਸੀਂ ਪਹਿਲਾਂ ਪਹਿਲਾਂ ਕੁਝ ਚੈੱਕ ਜਿਹੜੇ ਨੇ ਲੋਕਾਂ ਤੱਕ ਪਹੁੰਚਾਈਏ ਤਾਂ ਜੋ ਇੱਕ ਉਹਨਾਂ ਦੀ ਦੀਵਾਲੀ ਜਿਹੜੀ ਆ ਉਹ ਰੌਸ਼ਨ ਹੋ ਸਕੇ। ਪਰ ਹੁਣ ਇਹ ਹੁਣ ਸਰਕਾਰ ਤੇ ਡਿਪੈਂਡ ਹੈ, ਉਸਦੇ ਅਫਸਰਾਂ ਤੇ ਡਿਪੈਂਡ ਹੈ ਕਿੰਨੇ ਸਮੇਂ ਦੇ ਵਿੱਚ ਗਿਰਦਾਵਰੀ ਹੁੰਦੀ ਹੈ ਤੇ ਇਹ ਜਿਹੜੀ ਮੌਜੂਦਾ ਹਾਲਤ ਹੈਗੀ ਹੈ ਇਸ ਵੇਲੇ ਪੰਜਾਬ ਦੀ।
ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਖੁੱਲ੍ਹ ਕੇ ਗੱਲਬਾਤ ਕਰਾਂਗੇ। ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਸ ਜੁਮਲੇਬਾਜ਼ੀਆਂ ਹੋਈਆਂ, ਪਹਿਲਾਂ ਪ੍ਰੀ ਪਲੈਨਡ ਹੋਇਆ। ਤੁਸੀਂ ਦੇਖ ਲਓ, ਇੰਨੀ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਣ ਲਈ ਜਾਂ ਐਡਵਰਟਾਈਜ਼ਮੈਂਟ ਤੇ ਪੈਸਾ ਖਰਚਣ ਲਈ ਮੈਨੂੰ ਲੱਗਦਾ ਸਭ ਤੋਂ ਇਹ ਪਹਿਲੀ ਸਰਕਾਰ ਹੋਣੀ ਜਿਹਨੇ ਪੈਸਾ ਫੂਕਤਾ। ਉਹ ਤਖਤੀਆਂ ਪਹਿਲਾਂ ਹੀ ਛਪਵਾ ਕੇ ਲਿਆਏ ਸੀ ਵਿਧਾਨ ਸਭਾ ਦੇ ਵਿੱਚ।
ਬਿਲਕੁਲ, ਹਾਲਾਂਕਿ ਇਹ ਵੀ ਪਹਿਲੀ ਵਾਰ ਹੈ ਕਿ ਆਪਣੀ ਹੀ ਸਰਕਾਰ ਦੇ ਸਪੀਕਰ ਦੇ ਖਿਲਾਫ ਵਿਰੋਧ ਕਰਨਾ, ਕਿਉਂਕਿ ਇਹ ਕੰਮ ਤਾਂ ਵਿਰੋਧੀਆਂ ਦਾ ਹੁੰਦਾ। ਜਿਹੜੀਆਂ ਤਖਤੀਆਂ ਦਿਖਾਉਣੀਆਂ ਭੁਪਿੰਦਰ, ਇਹ ਵਰਜਿਤ ਹੁੰਦੀਆਂ ਨੇ। ਚਲੋ ਇਹ ਇੱਕ ਰੋਸ ਪ੍ਰਗਟਾਉਣ ਦਾ ਰਾਹ ਹੁੰਦਾ ਏ, ਪਰ ਸੱਤਾ ਧਿਰ ਨਹੀਂ ਐਵੇਂ ਕਰਦੀ ਹੁੰਦੀ, ਕਿਉਂਕਿ ਤੁਹਾਡੀ ਉੱਥੇ ਸਰਕਾਰ ਹੈ, ਸਪੀਕਰ ਦੇ ਖਿਲਾਫ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਮਤਲਬ ਆਪਣੀ ਹੀ ਸਪੀਕਰ ਦੇ ਖਿਲਾਫ, ਆਪਣੀ ਹੀ ਵਿਧਾਨ ਸਭਾ ਦੇ ਵਿੱਚ ਆਪਣਾ ਹੀ ਸਰਕਾਰ। ਤਾਂ ਇਹ ਪ੍ਰੋਟੈਸਟ ਤਾਂ ਜੇ ਕਰਨਾ ਸੀਗਾ ਤਾਂ ਪੀਐਮ ਮੋਦੀ ਦੇ ਘਰ ਅੱਗੇ, ਉਹਦੀ ਰਿਹਾਇਸ਼ ਦੇ ਅੱਗੇ, ਸੰਸਦ ਦੇ ਅੱਗੇ। ਪ੍ਰਗਟ ਸਿੰਘ ਵਾਰ-ਵਾਰ ਕਹਿੰਦੇ ਨੇ, ਕਹਿੰਦੇ ਆ ਜਿਹੜੇ ਤੁਸੀਂ ਮਤੇ ਲੈ ਕੇ ਆ ਰਹੇ ਹੋ, ਇਹ ਤਾਂ ਪਹੁੰਚਣੇ ਨਹੀਂ ਕਿਤੇ, ਇਹ ਤਾਂ ਇੱਕ ਸਿੰਬੋਲਿਕ ਹੈਗਾ, ਤੁਹਾਡਾ ਇੱਥੇ ਪਿਆ ਰਹਿ ਗਿਆ ਜਾਂ ਕਿਸੇ ਉੱਥੇ ਕਲਰਕ ਕੋਲੇ ਪਹੁੰਚ ਗਿਆ। ਤੁਸੀਂ ਸਾਡੇ ਨਾਲ ਚੱਲੋ, ਪੀਐਮ ਦੇ ਸਾਹਮਣੇ ਘਰ ਦੇ ਬਾਹਰ ਬੈਠਦੇ ਆ, ਨਾਲੇ ਉਹਨਾਂ ਨੂੰ ਪਤਾ ਲੱਗੂ।
ਗੱਲ ਤਾਂ ਇੱਥੇ ਖੜੀ ਹੈ, ਬੀਜੇਪੀ ਦਾ ਹੈੱਡਕੁਆਟਰ ਹੋਊਗਾ, ਪੰਜਾਬ 'ਚ ਹੋਣਗੇ ਉਹ, ਤੇ ਦਿੱਲੀ ਜਾਓ ਤੁਸੀਂ। ਚਲੋ ਕੱਲ ਨੂੰ ਕਰਾਂਗੇ ਇਸ ਮੁੱਦੇ ਤੇ ਜੀ ਗੱਲਬਾਤ, ਕੱਲ ਨੂੰ ਕਰਾਂਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।